ਜੀਸ ਵਖਤ ਭਾਈ ਲਹਿਣਾ ਸਾਹਿਬ ਕਰਤਾਰਪੁਰ ਨੇੜੇ ਜਾਂਦੇ ਨੇ ਤੇ ਸੰਗ ਨੂੰ ਕਹਿੰਦੇ ਨੇ ਕਿ ਮੈਂ ਉਸ ਮਹਾਂਪੁਰਖ ਦੇ ਦਰਸ਼ਨ ਕਰ ਆਵਾਂ ਜਿਸ ਦੇ ਬੋਲ ਸੁਣੇ ਅੰਦਰ ਨੂੰ ਸੁੱਖ ਮਿਲਿਆ। ਆਪ ਘੋੜੇ ਤੇ ਸਵਾਰ ਹੋ, ਕਈਆਂ ਨੇ ਘੋੜੀ ਸ਼ਬਦ ਵਰਤਿਆ ਹੈ, ਅਸਵਾਰੀ ਤੇ ਕਰਤਾਰਪੁਰ ਵੱਲ ਜਾਣ ਲੱਗੇ। ਸੰਗ ਪਿੱਛੇ, ਸੰਗ ਦਾ ਅਰਥ ਆਪਾਂ ਸਮਝ ਗਏ ਨਾ, ਨਾਲ ਦੇ ਸਾਥੀ, ਦੇਵੀ ਭਗਤ। ਇਧਰ ਜਨਮ ਸਾਖੀ ਕਹਿੰਦੀ ਏ, ਗੁਰੂ ਨਾਨਕ ਸਾਹਿਬ ਮੰਜੇ ਤੇ ਬੈਠੇ ਉੱਠ ਖੜੇ ਹੋਏ ਤੇ ਬਾਬਾ ਬੁੱਢਾ ਸਾਹਿਬ ਪੁੱਛਣ ਲੱਗੇ, ਮਹਾਰਾਜ ਕਿੱਥੇ? ਕਹਿਣ ਲੱਗੇ, ਤੁਸੀਂ ਟਿਕੋ, ਮੇਰੇ ਰਾਜ ਦਾ ਧਣੀ ਆ ਰਿਹਾ ਹੈ, ਉਹਨੂੰ ਜੀ ਆਇਆਂ ਕਹਿ। ਧਣੀ ਦਾ ਅਰਥ ਮਾਲਕ। ਮੇਰੇ ਰਾਜ ਦਾ ਮਾਲਕ ਆ ਰਿਹਾ ਹੈ। ਇਹਦਾ ਮਤਲਬ ਜਿਸ ਨੇ ਕੱਲ ਨੂੰ ਇਸ ਤਖਤ ਦਾ ਮਾਲਕ ਬਣਨਾ ਹੈ, ਇਸ ਰਾਜ ਦਾ ਮਾਲਕ ਆ ਰਿਹਾ ਹੈ, ਉਹਨੂੰ ਜੀ ਆਇਆਂ ਕਹਿਣ ਚੱਲਾ। ਗੁਰੂ ਨਾਨਕ ਸਾਹਿਬ ਬਾਹਰ ਜਾ ਖਲੋਤੇ। ਕਿੰਨਾ ਸਾਦਾਪਨ ਹੋਵੇਗਾ, ਕੋਈ ਚੇਲਿਆਂ ਵਾਲੀ ਚਮਕ ਦਮਕ ਨਹੀਂ। ਸਿੱਖੀ ਤਾਂ ਇੱਕੋ ਗੱਲ ਸਿਖਾਉਂਦੀ ਹੈ ਪਿਆਰਿਓ, ਮੈਂ ਇਹਨਾਂ ਦਿਨਾਂ 'ਚ ਪ੍ਰਕਰਨ ਵੀ ਇਹ ਰੱਖਣਾ ਹੈ ਕਿ ਧਰਤੀ ਪੈਰਾਂ ਹੇਠ ਹੈ।